ਭਾਜੀ ਹੋ ਗਏ ਰਾਜ਼ੀ। ਅਸਲ ਵਿੱਚ ਇਹਦਾ ਮਤਲਬ ਕੀ ਹੈ? ਭਾਜੀ ਕਿੱਥੇ ਰਾਜ਼ੀ ਹੋ ਗਏ, ਕੀ ਹੈ? ਲੋਕ ਦੇਖਣਗੇ, ਉਹਨਾਂ ਨੂੰ ਨਾਂ ਜਿਹੜਾ ਭਾਜੀ ਹੋ ਗਏ ਰਾਜ਼ੀ, ਕੀ ਨਜ਼ਰ ਆਇਆ?
ਆਓ ਰਲ ਮਿਲ ਦਈਏ ਵਧਾਈਆਂ ਸੋਹਣੀ ਜਿਹੀ ਪਿਆਰੀ ਜੋੜੀ ਨੂੰ। ਆਪਾਂ ਪੋਸਟਰ ਰਿਲੀਜ਼ ਕਰਨ ਤੋਂ ਪਹਿਲਾਂ ਇਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਸਤਾਦ ਜੀ ਬੈਠੇ ਨੇ, ਕਿ ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਪਰ ਪੜ੍ਹਦਾ ਇੱਥੇ ਕੋਈ ਕੋਈ, ਆਖਣ ਨੂੰ ਤਾਂ ਯਾਰ ਬੜੇ ਪਰ ਖੜਦਾ ਇੱਥੇ ਕੋਈ ਕੋਈ।
ਕੋਈ ਕੋਈ
ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ ਦਿੰਦੇ ਨੇ। ਰਿਸ਼ਤਾ ਜੀ, ਗੁਰਪ੍ਰੀਤ ਭਾਜੀ, ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ ਦਿੰਦੇ ਨੇ, ਚੱਕਦੇ ਘੜੇ ਤੋਂ ਕੌਲਾ, ਫੂਕ ਬਥੇਰੀ ਉਹ ਦਿੰਦੇ ਨੇ, ਨਾਲ ਖਲੋ ਕੇ ਮੂਹਰੇ ਹੋ ਕੇ ਐ ਪਰ ਲੜਦਾ ਇੱਥੇ ਕੋਈ ਕੋਈ, ਆਖਣ ਨੂੰ ਤਾਂ ਯਾਰ ਬੜੇ ਪਰ ਖੜਦਾ ਇੱਥੇ।
ਕੋਈ ਕੋਈ।
ਆਓ ਜੀ ਪੋਸਟਰ ਰਿਲੀਜ਼ ਕਰ ਦਿਓ। ਦੇਖੋ ਕਿੰਨੇ ਸੱਜਦੇ, ਬੁਰੀ ਨਜ਼ਰ ਕਿਤੇ ਨਾ ਲੱਗ ਜਾਵੇ, ਬੁਰੀ ਨਜ਼ਰ ਕਿਤੇ ਨਾ ਲੱਗ ਜਾਵੇ, ਚੰਨ ਤੋਂ ਪਿਆਰੀ ਜੋੜੀ ਨੂੰ। ਆਓ ਰਲ ਮਿਲ ਦਈਏ ਵਧਾਈਆਂ ਸੋਹਣੀ ਜਿਹੀ ਪਿਆਰੀ ਜੋੜੀ ਨੂੰ। ਆਓ ਰਲ ਮਿਲ ਦਈਏ ਵਧਾਈਆਂ ਸੋਹਣੀ ਜਿਹੀ ਪਿਆਰੀ ਜੋੜੀ ਨੂੰ।
ਜਿਹੜਾ ਮੂਵੀ ਦਾ ਟਾਈਟਲ ਹੈ ਭਾਜੀ ਹੋ ਗਏ ਰਾਜੀ, ਇਹ ਆਪਣੇ ਆਪ 'ਚ ਹੀ ਬਹੁਤ ਕੁਝ ਦੱਸਦਾ ਹੈ, ਠੀਕ ਹੈ। ਜਦੋਂ ਬਾਕੀ ਦੀ ਤੁਸੀਂ ਮੂਵੀ ਦੇਖੋਗੇ, ਉਦੋਂ ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿ ਸਰ ਮੂਵੀ ਦੇ ਵਿੱਚ ਕੀ ਕੁਝ ਹੈ। ਜਿਵੇਂ ਕਿ ਸਰ ਸਾਰਿਆਂ ਨੇ ਕਿਹਾ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਇੱਕ ਮੈਸੇਜ ਦਿੱਤਾ ਜਾਂਦਾ ਹੈ ਕਿ ਆਪਾਂ ਇੱਥੋਂ ਸਾਰਾ ਕੁਝ ਛੱਡ ਕੇ, ਵੇਚ ਕੇ ਆਪਾਂ ਜਾਂਦੇ ਹਾਂ, ਫੋਰਨ ਕੰਟਰੀ ਦੇ ਵਿੱਚ ਜਾਂਦੇ ਹਾਂ, ਠੀਕ ਹੈ, ਔਰ ਮੁੜ ਕੇ ਕੁਛ ਨਾ ਕੁਛ ਅਜਿਹਾ ਹੋ ਜਾਂਦਾ ਕਿ ਜਿਹੜਾ ਸਾਰਾ ਕੁਝ ਫੇਰ ਮਾਂ ਪਿਓ ਦੀ ਪੂੰਜੀ ਵੀ ਚਲੇ ਜਾਂਦੀ ਹੈ ਔਰ ਫਿਰ ਵਾਪਿਸ ਆਉਣਾ ਪੈਂਦਾ। ਇਹਨੂੰ ਇੱਕ ਬੜੇ ਹੀ ਅੱਛੇ ਵੇ ਦੇ ਨਾਲ ਪ੍ਰੈਜ਼ੈਂਟ ਕੀਤਾ ਗਿਆ ਹੈ, ਇੱਕ ਕਮੇਡੀ ਵੇ ਦੇ ਨਾਲ ਇੱਕ ਮੈਸੇਜ ਵੀ ਦਿੱਤਾ ਗਿਆ ਹੈ ਔਰ ਪਬਲਿਕ ਨੂੰ।
ਮੇਰਾ ਨਾਮ ਸੋਨੂ ਸੋਨਿਕਾ ਹੈ, ਸੋਨਿਕਾ ਚੌਹਾਨ ਦੇ ਨਾਮ ਨਾਲ ਵੀ ਜਾਣੀ ਜਾਂਦੀ ਹੈ। ਅੱਜ ਦੀ ਮੂਵੀ ਭਾਜੀ ਹੋ ਗਏ ਰਾਜੀ ਇੱਕ ਸੰਦੇਸ਼ ਦੇਣ ਵਾਲੀ ਮੂਵੀ ਹੈ। ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ, ਸਾਡਾ ਪੰਜਾਬ ਬਿਲਕੁਲ ਖਾਲੀ ਹੋ ਰਿਹਾ। ਸਾਡੇ ਜਵਾਨ ਬੱਚੇ ਆਪਣਾ ਦੇਸ਼, ਆਪਣਾ ਸ਼ਹਿਰ ਛੱਡ ਕੇ ਜਾ ਰਹੇ ਹੈ ਤੇ ਮਾਪੇ ਉੱਥੇ ਇਕੱਲੇ ਸਰਵਾਈਵ ਕਰ ਰਹੇ ਹੈ ਬੜੀ ਮੁਸ਼ਕਿਲ। ਬੜੀ ਟੱਚਿੰਗ ਜਿਹੀ ਫੀਲਿੰਗ ਹੈ। ਇਸ ਕਰਕੇ ਇਸ ਕਹਾਣੀ ਵਿੱਚ ਇਹ ਦਰਸਾਇਆ ਗਿਆ ਹੈ ਕਿ ਆਪਣੇ ਘਰ ਵੀ ਰੋਟੀ ਹੈ। ਤੁਸੀਂ ਪੈਸੇ ਜਿਹੜੇ ਉੱਥੇ ਲਗਾਉਂਦੇ ਹੋ, ਆਪਣੇ ਦੇਸ਼ 'ਚ ਲਗਾਓ, ਆਪਣੀ ਤਰੱਕੀ 'ਚ ਲਗਾਓ। ਬਸ ਇਹੀ ਸੰਦੇਸ਼ ਹੈ ਸਾਡਾ, ਜਿਹੜਾ ਕਿ ਬਹੁਤ ਹੀ ਅੱਜ ਕੱਲ੍ਹ ਕਰੰਟ ਟੌਪਿਕ ਹੈ। ਮੈਂ ਉਮੀਦ ਕਰਦੀ ਹਾਂ ਕਿ ਇਹ ਫਿਲਮ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਤੁਹਾਡਾ ਸਾਰਿਆਂ ਦਾ ਪਿਆਰ ਚਾਹੀਦਾ। ਮੈਂ ਫਿਲਮ ਐਕਟਰੈਸ ਹਾਂ, ਮੈਂ ਬਹੁਤ ਪੰਜਾਬੀ ਮੂਵੀਜ਼ ਕੀਤੀਆਂ, ਬਾਲੀਵੁੱਡ ਮੂਵੀਜ਼ ਕੀਤੀਆਂ, ਸੀਰੀਅਲਸ ਕੀਤੇ ਹੈ। ਦੂਰਦਰਸ਼ਨ ਨਾਲ ਮੈਂ ਬਹੁਤ ਜ਼ਿਆਦਾ ਅਟੈਚਡ ਹਾਂ ਬਚਪਨ ਤੋਂ ਔਰ ਉਮੀਦ ਕਰਦੀ ਹਾਂ ਕਿ ਮੇਰਾ ਰੋਲ ਤੁਹਾਨੂੰ ਬਹੁਤ ਪਸੰਦ ਆਏਗਾ। Thank you so much.
ਜੀ ਹੋ ਗਏ ਰਾਜ਼ੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦੇ ਬਾਰੇ ਥੋੜ੍ਹਾ ਦੱਸੋ।
ਦੇਖੋ ਜੀ, ਇਹਦੀ ਕਾਮਯਾਬੀ ਭਾਜੀ ਹੋ ਗਏ ਰਾਜ਼ੀ, ਇਹ ਮੈਂ ਉਦੋਂ ਹੀ ਸਮਝਾਂਗਾ ਜਦੋਂ ਪ੍ਰੈਸ ਵੀ ਰਾਜ਼ੀ ਹੋ ਜਾਏਗੀ, ਇਹਨੂੰ ਜਦੋਂ ਪ੍ਰੀਵਿਊ ਕਰੇਗੀ, ਦੇਖੇਗੀ ਤਿਆਰ ਹੋਣ ਤੋਂ ਬਾਅਦ। ਮੈਨੂੰ ਬੜੀ ਉਮੀਦ ਹੈ ਕਿ ਅੱਛੀ ਕਾਮੇਡੀ ਹੋਏਗੀ ਔਰ ਅੱਛਾ ਮੈਸੇਜ ਹੋਏਗਾ ਔਰ ਕੋਈ ਵੀ ਲਫ਼ਜ਼ ਜਿਹੜਾ ਹੈ ਬਿਲੋ ਦਾ ਬੈਲਟ, ਮਤਲਬ ਹੀ ਨਹੀਂ ਵੀ ਜਿਹੜੇ ਐਕਟਰਸ ਕੰਮ ਕਰ ਰਹੇ ਨੇ, ਇਹ ਬੜੇ ਪਾਇਦਾਰ ਨੇ ਔਰ ਸਮਝਦਾਰ ਨੇ ਔਰ ਬੜੇ ਕਈ ਦਹਾਕਿਆਂ ਦਾ ਤਜਰਬਾ ਰੱਖਦੇ ਨੇ। ਮੇਰਾ ਖਿਆਲ ਹੈ ਕਿ ਕਿਸੇ ਵੇਲੇ ਡਾਇਰੈਕਟਰ ਵੱਲੋਂ ਜਾਂ ਪ੍ਰੋਡਿਊਸਰ ਵੱਲੋਂ ਕੋਈ ਲਫ਼ਜ਼ ਦੀ ਗਲਤੀ ਜਾਂ ਕੋਈ ਸਮਝਾਉਣ ਦੀ ਗਲਤੀ ਵੀ ਹੈ, ਇਹ ਆਪਣੇ ਆਪ ਹੀ ਦੂਰ ਕਰ ਸਕਦੇ ਆ। ਇਹਦੀ ਮੈਨੂੰ ਪੂਰੀ ਉਮੀਦ ਹੈ। ਔਰ ਇਧਰ ਵਿੱਕੀ ਵਾਲੀਆ ਜੀ ਕਪੂਰਥਲਾ ਨਾਲ ਜੁੜੇ ਨੇ ਤੇ ਕਈ ਸਾਲਾਂ ਤੋਂ ਬੰਬੇ ਵੀ ਹੁੰਦੇ ਨੇ। ਇਧਰ ਸੋਨਿਕਾ ਚੌਹਾਨ, ਸੋਨੂ ਸੋਨਿਕਾ ਵੀ ਕਹਿ ਦਿੰਦੇ ਇਹਨੂੰ, ਸੋਨਿਕਾ ਚੌਹਾਨ, ਔਰ ਨਾਲ ਉਹ ਤੁਹਾਡਾ ਨਾਂ ਤੇ ਕੌਸ਼ਲ ਹੈ, ਪੂਜਾ ਕਰਨ ਵਾਲੀ ਗੱਲ ਹੀ ਰਹਿ ਗਈ ਹੈ। So she is Pooja Kaushal and I am sure that
ਜਿਸ ਤਰ੍ਹਾਂ ਕਿ ਨਾਮ ਇੰਪੈਕਟ ਕਰਦਾ ਹੈ, ਭਾਜੀ ਹੋ ਗਏ ਰਾਜ਼ੀ, ਅਸਲ ਵਿੱਚ ਇਹਦਾ ਮਤਲਬ ਕੀ ਹੈ? ਭਾਜੀ ਕਿੱਥੇ ਰਾਜ਼ੀ ਹੋ ਗਏ, ਕੀ ਹੈ? ਲੋਕ ਦੇਖਣਗੇ, ਉਹਨਾਂ ਨੂੰ ਨਾਂ ਜਿਹੜਾ ਭਾਜੀ ਹੋ ਗਏ ਰਾਜ਼ੀ, ਕੀ ਨਜ਼ਰ ਆਏਗਾ ਉਹਨਾਂ ਨੂੰ ਭਾਜੀ?
ਮੈਨੂੰ ਹਕੀਕਤ ਤੁਹਾਡੇ ਜ਼ੁਬਾਨ ਤੇ ਹੈ, ਕਿਉਂਕਿ ਮੈਂ ਫਿਲਮ ਨਹੀਂ ਦੇਖੀ, ਮੈਨੂੰ ਸੱਦਿਆ ਹੈ ਤੁਹਾਡੇ ਦਰਸ਼ਨ ਕਰਾਂ, and when you will be ਰਾਜ਼ੀ, ਮੈਨੂੰ ਲੱਗਦਾ ਜੇ ਇਹ ਤੁਹਾਡੇ ਵਰਗੇ ਸੂਝਵਾਨ ਪੱਤਰਕਾਰ ਰਾਜ਼ੀ ਹੋਣਗੇ ਨਾ, ਬਿਨਾਂ ਵਜ੍ਹਾ ਨਹੀਂ ਤੁਸੀਂ ਰਾਜ਼ੀ ਹੋਣ ਵਾਲੇ। ਜੇ ਤੁਸੀਂ ਰਾਜ਼ੀ ਹੋ ਗਏ, ਫਿਰ ਮੈਂ ਸਮਝਾਂਗਾ ਕਿ film the title is very accurate and it is up to mark ਕਿ ਭਾਜੀ ਹੋ ਗਏ ਰਾਜ਼ੀ। ਸੋ ਮੈਂ ਉਮੀਦ ਕਰਦਾ ਕਿ ਤੁਹਾਡੇ ਵਰਗੇ ਸੂਝਵਾਨ ਜਦ ਇਕੱਠੇ ਹੋਏ ਹੈ ਔਰ ਸਾਰਾ ਤੁਸੀਂ ਤੁਹਾਡੀ ਸਪੋਰਟ ਵੀ ਪੂਰੀ ਨਾਲ ਇਹਨਾਂ ਨੂੰ ਮਿਲ ਰਹੀ ਹੈ, they should be very successful. ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਵੀ ਚਾਚਾ ਕਹਿੰਦੇ ਨੇ ਤੇ ਮੈਨੂੰ ਵੀ ਚਾਚਾ ਹੀ ਕਹਿੰਦੇ ਨੇ।
ਕਲਮਾਂ ਦੇ ਵਾਰਸ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਸਾਰਿਆਂ ਨੂੰ ਮੈਂ ਤੁਹਾਡਾ ਹੋਸਟ ਤੇ ਦੋਸਤ ਦਲਵਿੰਦਰ ਦਿਆਲਪੁਰੀ ਵੱਲੋਂ ਨਿੱਘੀ ਜੀ ਆਇਆਂ। ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਵੀ ਜੀ ਆਇਆਂ ਔਰ ਪੰਜਾਬੀ ਪ੍ਰੋਡਕਸ਼ਨ ਵੱਲੋਂ ਵੀ ਨਿੱਘੀ ਜੀ ਆਇਆਂ, ਜਿਹੜੀ ਪ੍ਰੋਡਕਸ਼ਨ 'ਚ ਅਸੀਂ ਸਾਰਿਆਂ ਨੇ ਫਿਲਮ ਤਿਆਰ ਕੀਤੀ ਹੈ। ਤੇ ਕਿਉਂਕਿ ਸਾਨੂੰ ਪਤਾ ਹੈ ਕਿ ਮੀਡੀਆ ਕੋਲ ਟਾਈਮ ਜਿਹੜਾ ਅੱਜ ਕੱਲ੍ਹ ਬਹੁਤ ਘੱਟ ਹੈ। ਭਾਜੀ ਹੋ ਗਏ ਰਾਜੀ, ਹਾਸਿਆਂ ਦਾ ਇਹ ਸੁਨੇਹਾ ਹੈ, ਸਮਾਜਿਕ ਸੁਨੇਹਾ ਹੈ। ਬਿਲਕੁਲ ਮੇਰੇ ਖੱਬੇ ਹੱਥ ਸ਼ੁਗਲੀ ਜੁਗਲੀ ਜੀ, ਜਿਹੜਾ ਨੇ ਫਿਲਮ ਡਾਇਰੈਕਟ ਕੀਤੀ ਹੈ, ਉਹ ਬੈਠੇ ਨੇ, ਔਰ ਦਿਲਪ੍ਰੀਤ ਸਿੰਘ ਇੱਥੇ ਮੁੰਡਾ ਹੈ, ਦਿਲਪ੍ਰੀਤ ਸਿੰਘ, ਮੈਡਮ ਪੂਜਾ ਕੌਸ਼ਿਕ ਜੀ, ਸੋਨਿਕਾ ਚੌਹਾਨ ਜੀ ਤੇ ਵਿਸ਼ੂ ਵਾਲੀਆ, ਉਹ ਇਸ ਫਿਲਮ ਦੀਆਂ ਜਿਹਨਾਂ ਨੇ ਲੀਡ ਬਾਈ ਲੀਡ ਹੀਰੋ ਦਾ ਕੰਮ ਕੀਤਾ ਇਹਨਾਂ ਕੁੜੀਆਂ ਨੇ। ਔਰ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਹਾਸਿਆਂ ਦੇ ਨਾਲ ਲੋਟਪੋਟ ਹੈ ਫਿਲਮ, ਜਿਹਦੇ ਵਿੱਚ ਨੀਟੂ ਸ਼ਟਰਾਂ ਵਾਲਾ, ਔਰ ਘੁੱਲੇ ਸ਼ਾਹ ਜੀ, ਚਾਚਾ ਪਿਛਲਾ ਜੀ, ਲਖਵਿੰਦਰ ਭੰਡ, ਸ਼ੁਗਲੀ ਜੁਗਲੀ ਜੀ, ਵਿੱਕੀ ਵਾਲੀਆ ਜੀ ਤੇ ਡਿਪਟੀ ਰਾਜਾ, ਇਹ ਭਰਾਵਾਂ ਨੇ ਕੰਮ ਕੀਤਾ ਹੈ। ਬਿਲਕੁਲ ਜਲਦੀ ਸਾਡੇ ਅੱਜ ਦੇ ਚੀਫ ਗੈਸਟ ਬਿਲਕੁਲ 2-3 ਮਿੰਟ ਦੇ ਵਿੱਚ ਚਾਚਾ ਰੌਣਕੀ ਰਾਮ ਕੋਲ, ਓ ਹੋ ਹੋ, ਤਾੜੀਆਂ ਵੀ, ਚਾਚਾ ਰੌਣਕੀ ਰਾਮ ਜੀ ਪਹੁੰਚ ਰਹੇ ਨੇ। ਆਓ ਜੀ ਸਰਪੰਚ ਸਾਹਿਬ। ਚਾਚਾ ਬਿਸ਼ਨਾ ਜੀ, ਘੁੱਲੇ ਸ਼ਾਹ ਜੀ, ਉਹ ਵੀ ਬਿਲਕੁਲ ਔਨ the road ਹੈ। ਭੋਟੂ ਸ਼ਾਹ ਜੀ, ਲਖਵਿੰਦਰ ਭੰਡ ਜਿਹੜਾ ਕੈਨੇਡਾ ਤੋਂ, ਸ਼ੁਗਲੀ ਜੁਗਲੀ ਜੀ ਇਸ ਫਿਲਮ ਦੇ ਡਾਇਰੈਕਟਰ, ਵਿੱਕੀ ਵਾਲੀਆ ਜੀ, ਡਿਪਟੀ ਰਾਜਾ ਜੀ, ਇਹ ਸਾਰਿਆਂ ਨੇ ਇਹਦੇ ਵਿੱਚ। ਔਰ ਜਿਹੜੇ ਸਾਡੇ ਸੀਨੀਅਰ ਤੇ ਦੂਰਦਰਸ਼ਨ ਦੇ ਉਹ ਆਫੀਸਰ ਬਲਵਿੰਦਰ ਵਿੱਕੀ ਜੀ, ਜਿਨ੍ਹਾਂ ਨੂੰ ਅਸੀਂ ਸਤਿਕਾਰ ਤੇ ਪਿਆਰ ਦੇ ਨਾਲ ਚਾਚਾ ਰੌਣਕੀ ਰਾਮ ਜੀ ਆਖਦੇ ਹਾਂ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ। ਤੇ ਘੁੱਲੇ ਸ਼ਾਹ ਜੀ, ਉਹ ਵੀ, ਜਿਹਦੇ ਵਿੱਚ ਇੱਕ ਗੀਤ ਮੇਰਾ ਵੀ ਹੈ ਤੇ ਜਿਹਨੂੰ ਲਿਖਿਆ ਹੈ ਪਾਲ ਫਿਆਲੀ ਵਾਲੇ ਨੇ ਤੇ ਹਰਨਾਮ ਜੋਗੀ ਨੇ ਮਿਊਜ਼ਿਕ ਦਿੱਤਾ ਹੈ। ਉਹ ਕਲਾਈਮੈਕਸ ਤੇ ਗੀਤ ਐਂਡ ਤੇ ਜਾਏਗਾ। ਔਰ ਇਹ ਪੰਜਾਬੀ ਫਿਲਮ ਦੁਨੀਆ ਭਰ ਦੇ ਵਿੱਚ ਹਾਸਿਆਂ ਤੇ ਸਮਾਜਿਕ ਜਾਗਰੂਕਤਾ ਦੇ ਸ਼ਾਨਦਾਰ ਮੇਲ ਵਧਾਉਂਦੀ ਹੋਈ ਇਹ ਫਿਲਮ ਭਾਜੀ ਹੋ ਗਏ ਰਾਜੀ ਅੱਜ ਤੁਹਾਡੇ ਸਨਮੁਖ ਹੋਏਗੀ ਤੇ ਫਿਲਮ ਦੀ ਕਾਸਟ ਤੁਹਾਡੇ ਸਾਹਮਣੇ ਹੈ।
ਮੈਂ ਹੁਣੇ ਕਾਲ ਬੈਕ ਕਰਦਾ, ਹੁਣੇ ਕਰ।
ਸੰਦੇਸ਼ ਹੈ, ਲੋਕੀ ਜਿਹੜੇ ਬਿਜ਼ੀ ਨੇ ਲੋਕ, ਉਹਨਾਂ ਨੂੰ ਹੱਸਣ ਵਾਸਤੇ, ਹਸਾਉਣ ਵਾਸਤੇ। ਔਰ ਸਾਡੇ ਸਤਿਕਾਰਯੋਗ ਬੀਐਸ ਭਾਜੀ, ਜਿਹੜੇ ਇਸ ਬੀਐਸ ਭਾਜੀ ਜੀ, ਇਹ ਜੀਐਸ ਭਾਜੀ ਜੀ, ਸੌਰੀ, ਜੀਐਸ ਭਾਜੀ ਜੀ।
ਪੈਸੇ ਕੋਈ ਨਹੀਂ ਮਿਲਣੇ ਤੁਹਾਨੂੰ।
ਓਕੇ, ਇਹਨਾਂ ਨੇ ਪ੍ਰੋਡਿਊਸ ਕੀਤੀ ਫਿਲਮ, ਨਾਲ ਐਕਟਿੰਗ ਵੀ ਕੀਤੀ ਹੈ। ਤੇ ਮੈਂ ਇਸ ਤੋਂ ਪਹਿਲਾਂ ਕਿ ਮੇਨ ਰੋਲ ਵੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ 2 ਮਿੰਟ ਵਾਸਤੇ ਆਪਾਂ ਸ਼ਾਰਟਕਟ ਮਾਰਨਾ ਹੈ। ਜੀਐਸ ਭਾਜੀ।
ਦੋਸਤੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ ਤੇ ਚਾਚਾ ਰੌਣਕੀ ਰਾਮ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹ ਸਾਡੇ ਵਿੱਚ ਆਏ ਨੇ ਤੇ ਸਾਡੀ ਪੰਜਾਬ ਦੀ ਕਾਮੇਡੀ ਦੇ ਕਿੰਗ ਨੇ। ਤਾਂ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਫਿਲਮ ਬਣਾਉਣ ਦੀ, ਕਿ ਜਿਹਦੇ ਵਿੱਚ ਇੱਕ ਮੈਸੇਜ ਵੀ ਹੈ ਤੇ ਕਾਮੇਡੀ ਵੀ ਹੈ। ਕਾਮੇਡੀ ਬਗੈਰ ਤਾਂ ਪੰਜਾਬੀ ਫਿਲਮ ਪੂਰੀ ਨਹੀਂ ਹੁੰਦੀ ਤੇ ਟਾਪ ਕਮੇਡੀਅਨ ਪੰਜਾਬ ਦੇ ਸਾਡੇ ਇਹਦੇ ਵਿੱਚ ਹਿੱਸਾ ਕਰ ਪਾ ਰਹੇ ਨੇ। ਤਾਂ ਮੈਸੇਜ ਇਹ ਹੈਗਾ ਕਿ ਜਿਸ ਤਰ੍ਹਾਂ ਲੋਕ ਇੱਥੇ ਪੰਜਾਬ ਤੋਂ ਬਾਹਰ ਬਹੁਤ ਜ਼ਿਆਦਾ ਜਾ ਰਹੇ ਨੇ, ਬਾਹਰ ਜਾਣ ਦਾ ਚਾਅ ਚੜ੍ਹਿਆ ਹੋਇਆ ਤੇ ਆਪਣੇ ਪੰਜਾਬ ਨੂੰ ਛੱਡ ਕੇ, ਉਹਦਾ ਇੱਕ ਸੰਦੇਸ਼ਾ ਦੇਣਾ ਚਾਹ ਰਹੇ ਸੀ ਅਸੀਂ ਕਿ ਬਈ ਆਪਣੇ ਹੀ ਦੇਸ਼ 'ਚ ਰਹੋ, ਜੇ ਇੱਕ ਨੰਬਰ 'ਚ ਜਾ ਸਕਦੇ ਹੋ ਤਾਂ ਜਾਓ ਤੇ ਦੂਜੇ ਨੰਬਰ 'ਤੇ ਨਾ ਜਾਣ ਦੀ ਕੋਸ਼ਿਸ਼ ਕਰੋ। ਤੇ ਇਹ ਛੋਟਾ ਜਿਹਾ ਸੰਦੇਸ਼ ਹੈ ਸਾਡਾ ਇਸ ਫਿਲਮ ਦੇ ਵਿੱਚ। ਤਾਂ ਬੜੀ ਪਿਆਰ ਮੁਹੱਬਤ ਦੇ ਨਾਲ ਸ਼ੁਗਲੀ ਜੁਗਲੀ ਜੀ ਨੇ ਫਿਲਮ ਬਣਾਈ ਹੈ। ਇਹਦੀ ਕੁਝ ਸ਼ੂਟਿੰਗ ਇੱਥੇ ਇੰਡੀਆ ਦੀ ਆਲਮੋਸਟ ਕੰਪਲੀਟ ਹੈ ਤੇ ਬਾਕੀ ਕੁਝ ਥੋੜ੍ਹੀ ਜਿਹੀ ਸ਼ੂਟਿੰਗ ਨਿਊਯਾਰਕ ਦੇ ਵਿੱਚ ਹੋਣੀ ਹੈ। ਉਹਦੇ ਲਈ ਇਹ ਨੈਕਸਟ ਮੰਥ ਆਉਣਗੇ ਉੱਥੇ ਤੇ ਬਾਕੀ ਉਹਦੀ ਸ਼ੂਟ ਉੱਥੇ ਹੋਏਗੀ। ਤੇ ਜੇ ਕੋਈ ਕੁਐਸਚਨਸ ਹੋਣ ਤੁਹਾਡੇ, ਅਸੀਂ ਲੈ ਸਕਦੇ ਹਾਂ। ਫਿਲਹਾਲ ਪਹਿਲੇ ਮੈਂ ਜੁਗਲੀ ਸ਼ੁਗਲੀ ਜੀ ਨੂੰ ਕਹਾਂਗਾ, ਆ ਜਾਓ।
ਪਹਿਲਾਂ ਸਾਰੇ ਪ੍ਰੈਸ ਮੈਂਬਰਸ ਜਿਹੜੇ ਆਪਣਾ ਕੀਮਤੀ ਵਕਤ ਕੱਢ ਕੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ, ਉਹਨਾਂ ਦਾ ਆਪਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਚਾਚਾ ਰੌਣਕੀ ਰਾਮ ਜੀ, ਉਸਤਾਦਾਂ ਦੇ ਉਸਤਾਦ, ਜਿਹੜੇ ਕਿ ਕਮੇਡੀ ਦੀ ਜੜ ਬਾਬਾ ਬੋਹੜ, ਸਾਡੇ ਦਰਮਿਆਨ ਆਏ ਨੇ। ਸਾਡੀਆਂ ਅੱਖਾਂ ਭਿੱਜ ਗਈਆਂ ਕਿ ਖੁਸ਼ੀ ਦੇ ਆਂਸੂ ਸਾਡੇ ਆ ਰਹੇ ਨੇ ਕਿ ਇਹਨਾਂ ਨੇ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਆਪਾਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਤੇ ਜੁਗਲੀ ਜੀ ਬਾਕੀ ਗੱਲਬਾਤ ਕਰਨ।
ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਘੁੱਲੇ ਸ਼ਾਹ ਜੀ ਆਪਣਾ ਕੀਮਤੀ ਸਮੇਂ ਉੱਥੋਂ ਅੰਮ੍ਰਿਤਸਰ ਤੋਂ ਆਉਣਾ, ਸਪੈਸ਼ਲ ਤੌਰ ਤੇ ਐਸੇ ਮੌਕੇ ਤੇ ਪਹੁੰਚੇ ਜੀ। ਬਹੁਤ ਬਹੁਤ thanks ਜੀ ਸਾਰੇ ਕਲਾਕਾਰਾਂ ਦਾ thanks, ਸਭ ਤੋਂ ਜ਼ਿਆਦਾ ਜਿਹੜਾ ਪ੍ਰੈਸ, ਜਿਹੜਾ ਮੀਡੀਆ, ਜਿਹੜੇ ਸਾਡੇ ਜਿਨ੍ਹਾਂ ਨੇ ਟਾਈਮ ਕੱਢਿਆ।
ਇਹਨਾਂ ਦੀ print media, electronic media, press club ਦੇ ਵਿੱਚ ਪਹੁੰਚੇ ਆ। ਸਾਰਿਆਂ ਨੂੰ ਇਸ ਫਿਲਮ ਦੀ ਟੀਮ ਵੱਲੋਂ ਜੀ ਆਇਆਂ, ਮੋਸਟ welcome ਜੀ। ਔਰ ਸ਼ੁਗਲੀ ਜੁਗਲੀ ਜੀ, ਪਹਿਲੀ ਵਾਰੀ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਭਾਵੇਂ ਜਲੰਧਰ 'ਚ ਹੀ ਰਹਿੰਦੇ ਆ, ਔਰ ਬਹੁਤ ਅੱਛਾ ਲੱਗਾ ਔਰ ਬਹੁਤ ਹੀ ਵਧੀਆ ਫਿਲਮ ਹੈ। ਤੇ ਭਾਜੀ ਹੋ ਗਏ ਰਾਜੀ, ਭਾਜੀ ਤੇ ਪਹਿਲਾਂ ਤੋਂ ਰਾਜੀ ਹੈ। ਗੁਰੂ ਜੀ ਬਲਵਿੰਦਰ ਵਿੱਕੀ ਜੀ ਔਰ ਸਾਰੀ ਸਟਾਰ ਕਾਸਟ ਬੈਠੀ ਆ।
ਕੀ ਹਾਲ?
ਨੀਟੂ ਪਾ ਸ਼ਟਰਾਂ ਵਾਲਾ ਥੋੜਾ ਜਿਹਾ ਗੁੱਸੇ ਹੋਇਆ, ਕੋਈ ਨਹੀਂ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ। ਮੇਰੀ ਵੀ ਕਈ ਵਾਰ ਨਹੀਂ ਲੱਗਦੀ ਫੋਟੋ।
ਤੁਹਾਡਾ ਕੰਮ ਸ਼ਟਰਾਂ ਦਾ ਨਾ,
ਕਿੰਨੀਆਂ ਫਿਲਮਾਂ ਰਿਲੀਜ਼ ਹੋਈਆਂ, ਮੇਰੀ ਫੋਟੋ ਨਹੀਂ ਲੱਗੀ।
ਇਹਨਾਂ ਦਾ ਕੰਮ ਸ਼ਟਰਾਂ ਦਾ ਨਾ, ਤੇ ਕੈਮਰੇ ਦੇ ਅੱਗੇ ਸ਼ਟਰ ਆ ਗਿਆ।
ਤੁਹਾਡੇ ਵਾਰੀ ਸਰ ਮੇਰਾ ਜਾਏਗਾ, ਤੁਹਾਡੇ ਵਾਰੀ ਕਿਉਂ ਨਹੀਂ ਆਇਆ?
ਮੈਂ ਤੇ ਤੁਹਾਡੇ ਕੋਲ ਰੋਣ ਥੋੜਾ ਡਿਆ, ਮੈਂ ਤਾਂ ਸ਼ੁਕਰ ਕੀਤਾ ਕਿ ਇੱਥੇ ਫੋਟੋ ਨਹੀਂ ਲੱਗੀ।
ਦੇਖ ਲਓ ਜੀ, ਇਹ ਸਾਰੇ ਮੀਡੀਆ ਸੁਣ ਰਹੇ, ਮੇਰੀ ਦੁਬਾਰਾ ਤੋਂ ਬਾਈਟ ਲੈਣੀ ਇਸ ਫਿਲਮ ਵਾਸਤੇ। ਮੈਂ ਤੁਹਾਡੇ ਅੱਗੇ ਫਰਿਆਦ ਕਰਦਾ ਜੀ।
ਲਓ ਜੀ, ਬਹੁਤ ਅੱਛੀ ਫਿਲਮ ਹੈ ਔਰ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ। ਔਰ ਸੁਰਿੰਦਰ ਫਰਿਸ਼ਤਾ ਜੀ, ਜੀ ਹਾਂ ਜੀ, ਬਹੁਤ ਅੱਛਾ ਇਹਨਾਂ ਦਾ ਕਰੈਕਟਰ ਦਲਵਿੰਦਰ ਦਿਆਲਪੁਰੀ। ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਕੁਦਰਤੀ ਜਿੱਥੇ ਜਾਂਦਾ ਨੇਰੀਆਂ ਆ ਜਾਂਦੀਆਂ, ਮੰਨਣਾ ਪੈਂਦਾ ਇਸ ਗੱਲ ਨੂੰ।
ਅੱਛਾ, ਇੱਕ ਹੋਰ ਗੱਲ ਹੈ।
ਦੋ ਚਾਰ ਸ਼ੋਅ ਤਾਂ ਮੈਂ ਲਾਏ ਇਹਨਾਂ ਦੇ ਨਾਲ, ਨੇਰੀ ਸੱਚੀ ਆ ਗਈ।
ਅੱਛਾ, ਇਹਨਾਂ ਨੇ ਆਰੰਭ ਕੀਤਾ ਕਿ ਫਿਲਮ ਹੈ ਭਾਜੀ ਹੋ ਗਏ ਰਾਜ਼ੀ, ਤੇ ਨਾਲੇ ਕਹਿੰਦੇ ਇਹ 'ਚ ਮੇਰਾ ਵੀ ਗੀਤ ਹੈ।
ਹਾਂ, ਭਾਜੀ ਹੋ ਗਏ ਰਾਜੀ।
ਮੈਂ ਕਿਹਾ ਫਿਰ ਤੂੰ ਵੀ ਰਾਜ਼ੀ ਹੈ।
ਹਾਂ ਜੀ ਭਾਜੀ, ਚਾਚਾ ਜੀ, ਮੈਂ ਕਿਹਾ ਇਹਨਾਂ ਦਾ ਕਹਿੰਦਾ ਇੱਥੇ ਕਹਿੰਦੇ ਪ੍ਰੈਸ ਨੋਟ ਤੇ ਨਾਮ ਲਿਖਿਆ ਹੋਇਆ, ਕਹਿੰਦਾ ਮੇਰੀ ਫੋਟੋ ਨਹੀਂ ਹੈ।
ਘੁੱਲੇ ਸ਼ਾਹ, ਘੁੱਲੇ ਸ਼ਾਹ।
ਪੁੱਛ ਲਓ ਇਹਨਾਂ ਨੂੰ।
ਲਓ ਜੀ, ਦੋ ਲਾਈਨਾਂ ਘੁੱਲੇ ਸ਼ਾਹ ਜੀ, ਉਸ ਤੋਂ ਬਾਅਦ ਆਪਾਂ ਚਾਚਾ ਰੌਣਕੀ ਨੂੰ ਬੇਨਤੀ ਕਰਾਂਗੇ ਸਾਨੂੰ ਆਸ਼ੀਰਵਾਦ ਹੈ।
ਇਹਨਾਂ 'ਚ ਦੋ ਲਾਈਨਾਂ ਕਿਹੜੀਆਂ ਨੇ? ਪਹਿਲਾਂ ਆਏ ਹੋਏ ਸਾਰੇ ਮਹਿਮਾਨਾਂ ਦਾ, ਸਾਡੇ ਜਿੰਨੇ ਵੀ ਪ੍ਰੈਸ ਤੋਂ ਜਰਨਲਿਸਟ ਵਗੈਰਾ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ। ਮੈਂ ਸ਼ੁਕਰਗੁਜ਼ਾਰ ਹਾਂ ਜੁਗਲੀ ਸ਼ੁਗਲੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬੜਾ ਅੱਛਾ ਲੱਗਦਾ ਜਦੋਂ ਕਲਾਕਾਰ ਕਲਾਕਾਰ ਨੂੰ ਪਿਆਰ ਕਰੇ। ਔਰ ਜਿਸ ਤਰ੍ਹਾਂ ਭੋਟੂ ਸ਼ਾਹ ਜੀ ਨੇ ਕਿਹਾ ਵੀ ਜਲੰਧਰ 'ਚ ਰਹਿੰਦੇ ਪਹਿਲੀ ਵਾਰੀ ਮੌਕਾ ਮਿਲਿਆ, ਤੇ ਬਾਕੀ ਰੋਲ ਦੇ ਮੁਤਾਬਕ, ਉਸ ਕਰੈਕਟਰ ਦੇ ਮੁਤਾਬਕ ਕੋਈ ਫਿਲਮ 'ਚ ਰੋਲ ਹੋਵੇ ਤੇ ਉਹਦਾ ਜ਼ਿਆਦਾ ਹੀ ਨਜ਼ਾਰਾ ਹੁੰਦਾ ਹੈ। ਔਰ ਇਹਨਾਂ ਨੇ ਪੂਰੀ ਸਕ੍ਰਿਪਟ ਜਿਹੜੀ ਲਿਖੀ ਹੈ, ਕੋਈ ਵੀ ਇਹਨਾਂ ਦੀ ਫਿਲਮ ਦੇਖ ਲਓ, ਉਹ 'ਚ ਮੈਸੇਜ ਵੀ ਹੁੰਦਾ ਹੈ, ਕਾਮੇਡੀ ਵੀ ਹੁੰਦੀ ਹੈ ਔਰ ਕਨਸੈਪਟ ਵੀ ਬਹੁਤ ਵਧੀਆ ਹੁੰਦਾ ਹੈ। ਇੱਕ ਨਵਾਂ ਕਨਸੈਪਟ ਲੈ ਕੇ ਆਏ ਨੇ, ਭਾਜੀ ਹੋ ਗਏ ਰਾਜੀ। ਉਹਦੇ ਵਿੱਚ ਪੂਰਾ ਮੈਸੇਜ ਅੱਜ ਕੱਲ੍ਹ ਦੇ ਹਾਲਾਤਾਂ ਦੇ ਮੁਤਾਬਕ ਇਸ ਫਿਲਮ 'ਚ ਫਿਲਮਾਇਆ ਗਿਆ ਹੈ। ਕੁਝ ਸ਼ੂਟਿੰਗ ਅਮਰੀਕਾ 'ਚ ਹੋਣੀ ਹੈ, ਬਾਕੀ ਸ਼ੂਟਿੰਗ ਇੱਥੇ ਕੰਪਲੀਟ ਹੈ। ਔਰ ਸਾਡੇ ਪ੍ਰੋਡਿਊਸਰ ਸਾਹਿਬ ਬਹੁਤ ਅੱਛੇ ਕਲਾਕਾਰ ਵੀ ਨੇ, ਨਾਲ ਇਹਨਾਂ ਦਾ ਮੇਨ ਕਿਰਦਾਰ ਇਸ ਫਿਲਮ 'ਚ ਹੈਗਾ, ਤੁਸੀਂ ਦੇਖੋਗੇ ਜੀਐਸ ਸਾਹਿਬ। ਭਾਜੀ ਇਹੋ ਹੀ ਭਾਜੀ ਨੇ, ਇਹ ਪਹਿਲੋਂ ਰਾਜੀ ਨਹੀਂ ਸੀ ਹੁੰਦੇ, ਫਿਰ ਇਹਨਾਂ ਰਾਜੀ ਕਰਾਇਆ, ਫਿਰ ਨਾਂ ਹੀ ਇਹੋ ਰੱਖਤਾ ਭਾਜੀ ਹੋ ਗਏ ਰਾਜੀ। ਪ੍ਰੋਡਿਊਸਰ ਬਣ ਗਏ ਸੀ ਪਰ ਰੋਲ ਨਹੀਂ ਸੀ ਕਰਦੇ, ਕਹਿੰਦੇ ਨਹੀਂ ਮੈਂ ਰੋਲ ਨਹੀਂ ਕਰਨਾ, ਫਿਰ ਹੌਲੀ ਹੌਲੀ ਰਾਜੀ ਹੋ ਗਏ, ਫਿਰ ਨਾਂ ਹੀ ਰੱਖਤਾ ਭਾਜੀ ਹੋ ਗਏ ਰਾਜੀ।
ਇਹ ਵੀ ਦੱਸ ਦਿਓ ਭਾਜੀ ਰਾਜੀ ਕਿਉਂ ਹੋਏ, ਕਾਹਦੇ ਵਾਸਤੇ ਹੋਏ ਭਾਜੀ ਰਾਜੀ?
ਹਾਂਜੀ ਸਰ, ਇਹ ਜਿਹੜਾ ਪ੍ਰੋਡਿਊਸਰ ਹੁੰਦਾ ਨਾ,
ਨਹੀਂ, ਭਾਜੀ ਰਾਜੀ ਕਾਹਦੇ ਵਾਸਤੇ ਹੋਏ, ਇਹ ਵੀ ਤਾਂ ਦੱਸੋ ਨਾ ਜੀ।
ਕਾਹਦੇ ਵਾਸਤੇ ਹੋਏ? ਰੋਲ ਵਾਸਤੇ। ਇਹਨਾਂ ਨੂੰ ਕਿਹਾ ਗਿਆ ਫਿਲਮ 'ਚ ਰੋਲ ਕਰੋ, ਕਹਿੰਦੇ ਮੈਂ ਪ੍ਰੋਡਿਊਸਰ ਹੀ ਠੀਕ ਹਾਂ। ਤੇ ਬਾਅਦ ਵਿੱਚ ਇਹਨਾਂ ਨੂੰ ਦੱਸਿਆ ਵੀ ਤੁਸੀਂ ਐਕਟਰ ਵੀ ਬੜੇ ਵਧੀਆ ਹੋ। ਫਿਰ ਇਹ ਰਾਜੀ ਹੋਏ ਵੀ ਮੈਂ ਐਕਟ ਵੀ ਕਰਾਂਗਾ, ਉਸ ਵਾਸਤੇ ਰਾਜੀ ਹੋਏ। ਫਿਰ ਨਾਂ ਫਿਲਮ ਦਾ ਰੱਖਤਾ ਭਾਜੀ ਹੋ ਗਏ ਰਾਜੀ। ਬਾਕੀ ਫਿਲਮ ਵੇਖੋਗੇ ਤੇ ਇਹ 'ਚ ਸਾਰੇ ਮੈਸੇਜ ਆਉਣਗੇ, ਕਿਉਂਕਿ ਜਿਹੜੀ ਫਿਲਮ ਇਹਨਾਂ ਨੇ ਬਣਾਈ ਹੈ ਇਹ ਸ਼ਾਰਟ ਮੂਵੀ ਹੈ, ਉਹਨੂੰ ਅਵਾਰਡ ਮਿਲਿਆ ਮਿਲਿਆ। ਔਰ ਮੈਂ ਇਹੋ ਹੀ ਸਾਰਿਆਂ ਅੱਗੇ ਬੇਨਤੀ ਕਰਾਂਗਾ, ਫਿਲਮ ਜ਼ਰੂਰ ਦੇਖਣਾ ਔਰ ਮੈਨੂੰ ਪੂਰੀ ਉਮੀਦ ਹੈ ਇਸ ਫਿਲਮ 'ਚ ਵੀ ਅਵਾਰਡ ਮਿਲੇਗਾ। ਇਹਨਾਂ ਵਾਸਤੇ ਤਾੜੀਆਂ ਵਜਾ ਦਿਓ।
ਕੰਪਲੀਟ ਹੈ। ਬਾਕੀ ਅਮਰੀਕਾ ਦਾ ਜਿਹੜਾ ਸ਼ੂਟ ਹੈ ਨਾ, ਉਸ ਤੋਂ ਬਾਅਦ ਇੱਥੇ ਐਡੀਟਿੰਗ ਵੀ ਹੋ ਗਈ, ਹੁਣ ਡਬਿੰਗ ਦਾ ਵੀ ਸਿਸਟਮ ਤਕਰੀਬਨ ਹੋ ਗਿਆ ਤੇ ਅਮਰੀਕਾ ਦੀ ਸ਼ੂਟਿੰਗ ਹੋ ਜਾਏਗੀ। ਉਸ ਤੋਂ ਬਾਅਦ ਫਿਰ ਬਸ ਥੋੜਾ ਹੀ ਪਾਰਟ ਹੈ, ਉਹ ਚ ਮੇਰੇ ਖਿਆਲ 2 ਕੁ ਮਹੀਨੇ ਤੱਕ ਰਿਲੀਜ਼ ਹੋ ਜਾਏਗੀ, ਕਿਉਂਕਿ ਇਹ ਪ੍ਰੋਜੈਕਟ ਬਹੁਤ ਵੱਡਾ ਹੈ।
ਕਿੰਨਾ ਪਾਰਟ ਰਹਿੰਦਾ ਹੈ? 2 ਮਹੀਨੇ।
ਅਮਰੀਕਾ ਸ਼ੂਟਿੰਗ ਨਾ ਹੁੰਦੀ ਤੇ ਇੱਥੋਂ ਦਾ ਕੰਪਲੀਟ ਸੀ।
ਸੀਨ ਦੇ ਨਾਲ ਹੀ USA ਦਾ ਟੂਰ ਤੇ ਜਾਂ ਉਸ ਤਰ੍ਹਾਂ ਹੀ ਸੀ?
ਨਹੀਂ, ਫਿਲਮ ਦੇ ਜੋ ਫਿਲਮ ਚ ਸਕ੍ਰਿਪਟ ਹੈ ਨਾ, ਉਹਦੇ ਮੁਤਾਬਕ ਹੀ ਜਿਹੜੇ ਕਲਾਕਾਰ ਬਾਹਰ ਨੇ ਜਾਂ ਬਾਹਰ ਇੱਥੋਂ ਉਹਨਾਂ ਸ਼ੁਗਲੀ ਜੁਗਲੀ ਜਾਣਗੇ, ਪ੍ਰੋਡਿਊਸਰ ਸਾਹਿਬ।
ਇਹਨਾਂ ਨੇ ਜੀਐਸ ਭਾਜੀ ਜਿਹੜੇ ਨਾ ਇੰਡੀਆ ਦਾ ਸੀਨ ਕਰ ਲਿਆ ਇਹਨਾਂ ਦਾ, ਇਹਨਾਂ ਨੇ ਉੱਥੋਂ ਚੱਲਣਾ ਹੈ ਅਮਰੀਕਾ ਤੋਂ।
ਹਾਂ, ਉਹ ਸੀਨ ਸਾਰੇ ਅਜੇ ਲੱਗੇ।
ਉਹ ਉੱਥੋਂ ਦੇ ਸ਼ੂਟ ਹੋਣਾ। ਉਹ
ਹਾਂਜੀ।
ਉੱਥੇ ਰਾਜਕੁਮਾਰ ਹਨੇਰਾ USA ਦੇ ਐਕਟਰ ਉੱਥੇ ਹੈਗੇ ਨੇ, ਉਹ ਇਹਨਾਂ ਦਾ ਪੋਡਕਾਸਟ ਕਰ ਰਹੇ। ਪੋਡਕਾਸਟ ਕਰਦੇ ਕਰਦੇ ਇਹਨਾਂ ਦੇ ਦਿਮਾਗ 'ਚ ਆਇਆ ਕਿ ਜੇ ਪੰਜਾਬੀ ਕਲਾਕਾਰਾਂ ਨੂੰ ਲੈ ਕੇ ਇੰਗਲਿਸ਼ ਫਿਲਮ ਬਣਾਈ ਜਾਵੇ ਤੇ ਕਿੱਦਾਂ ਹੋਏਗਾ। ਤੇ ਰਾਜਕੁਮਾਰ ਨੇਰਾ ਜੀ ਨੇ ਸਾਡਾ ਨਾਮ ਲਿਆ, ਸਾਡੇ ਕੋਲ ਆਇਆ, ਆਪਾਂ ਇਕੱਲੇ ਇਕੱਲੇ ਘਰ ਜਾ ਕੇ ਇਹਨਾਂ ਸਾਰੇ ਕਲਾਕਾਰਾਂ ਨੂੰ ਮਿਲਾਇਆ ਤੇ ਫਿਰ ਉੱਥੇ ਆਪਣੇ
ਬਸ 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 ਬਸ, ਸਾਰੀ ਸਟੋਰੀ ਨਹੀਂ ਦੱਸਦੇ।
ਨਹੀਂ, ਕੋਈ ਗੱਲ ਨਹੀਂ, ਇਹ ਉੱਥੋਂ ਆਪਾਂ ਐਂਡ ਨਹੀਂ ਦੱਸਿਆ ਹਾਲੇ। ਤੇ ਉਸ ਤੋਂ ਬਾਅਦ ਉਹ ਐਂਡ ਹੋ ਗਿਆ ਮੇਰਾ, ਬੈਂਡ ਹੀ ਹੋ ਜਾਣਾ। ਤੇ ਉਸ ਤੋਂ ਆਪਾਂ ਫਿਰ ਲਖਵਿੰਦਰ ਜੀ, ਮੈਂ ਕਿਹਾ ਸ਼ਾਇਦ ਕੋਈ ਗਲਤ ਗੱਲ ਬੋਲ ਗਿਆ।
ਉਹ ਦੱਸ ਦੋ ਪਿਛਲਾ।
ਉੱਥੇ ਜੀ ਸਾਡੇ ਲਖਵਿੰਦਰ ਸੰਧੂ ਜੀ ਸਾਡੇ ਬੜੇ ਪੁਰਾਣੇ ਮਿੱਤਰ ਨੇ, ਸਾਡੇ ਰੌਣਕੀ ਰਾਮ ਜੀ ਦੇ ਚੇਲੇ, ਉਹ ਵੀ ਉੱਥੇ ਰੋਲ ਕਰਨਗੇ। ਤੇ ਹੁਣ ਆਪਾਂ ਰੌਣਕੀ ਰਾਮ ਜੀ ਨੂੰ ਬੇਨਤੀ ਕਰਾਂਗੇ ਕੁਝ ਸਾਨੂੰ ਆਸ਼ੀਰਵਾਦ ਦਿੱਤਾ ਜਾਏ।
ਪਹਿਲਾਂ ਪੂਜਾ ਬੋਲਣ,
ਆ ਸਾਡੀ ਹੀਰੋਇਨ ਵੀ ਕੁਝ ਕਹਿਣਾ ਚਾਹੁੰਦੀ।
ਪੂਜਾ ਜੀ ਆ ਜਾਓ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਆਪਣਾ ਕੀਮਤੀ ਸਮੇਂ ਕੱਢ ਕੇ ਇੱਥੇ ਆਏ ਨੇ ਔਰ ਸਾਡੀ ਮੂਵੀ ਦੀ ਜਿੰਨੀ ਵੀ ਸਟਾਰ ਕਾਸਟਿੰਗ ਹੈ, ਉਹ ਬਹੁਤ ਹੀ ਵਧੀਆ ਕੰਮ ਕੀਤਾ ਉਹਨਾਂ ਨੇ ਆਪਣੀ ਮੂਵੀ ਦੇ ਵਿੱਚ। ਜਿਵੇਂ ਕਿ ਸਾਰਿਆਂ ਨੇ ਆਪਣਾ ਆਪਣਾ ਓਪੀਨੀਅਨ ਦਿੱਤਾ ਹੈ, ਸਭ ਨੇ ਆਪਣੀ ਆਪਣੀ ਰਾਏ ਦੱਸੀ ਹੈ ਕਿ ਸਾਡੀ ਮੂਵੀ ਬਹੁਤ ਬਿਹਤਰ ਹੈ। ਜਿੰਨੇ ਵੀ ਸਾਡੇ ਸਟਾਰ ਕਾਸਟ ਨੇ, ਸਾਡੇ ਐਕਟਰ ਨੇ, ਸਭ ਨੇ ਬਹੁਤ ਆਪਣਾ ਆਪਣਾ ਕਿਰਦਾਰ ਨਿਭਾਇਆ। ਬਾਕੀ ਜਿਵੇਂ ਕਿ ਸਰ ਹੁਣ ਸਟੋਰੀ ਦੱਸਣ ਲੱਗੇ ਸੀਗੇ, ਤੇ ਉਹ ਤਾਂ ਸਟੋਰੀ ਤੁਹਾਨੂੰ ਮੂਵੀ ਜਦੋਂ ਜਾਓਗੇ ਤੁਹਾਨੂੰ ਪਤਾ ਚੱਲ ਜਾਏਗਾ ਕਿ ਭਾਜੀ ਕਿਉਂ ਰਾਜੀ ਹੋ ਗਏ ਔਰ ਕਿਸ ਲਈ ਰਾਜੀ ਹੋ ਗਏ। ਔਰ I hope ਕਿ ਤੁਸੀਂ ਜਦੋਂ ਵੀ ਇਹ ਮੂਵੀ ਨੂੰ ਦੇਖੋਗੇ, ਇਹਨੂੰ ਖੂਬ ਸਾਰਾ ਪਿਆਰ ਦਿਓਗੇ। Thank you.
Neetu ਬੋਲ 2 ਮਿੰਟ।
ਮੈਂ ਤਾਂ ਰਾਜੀ ਨਹੀਂ ਹੈਗਾ, ਦੇਖੋ ਨਾ ਮੇਰੀ ਪੋਸਟਰ 'ਚ ਫੋਟੋ ਲੱਗੀ ਆ। ਹੁਣ ਇਹਨਾਂ ਦਾ ਕੀ ਪਤਾ ਵਾ ਕਿ ਇਹ ਕੱਲ ਨੂੰ ਮੇਰੇ ਫਿਲਮ ਦੇ ਵਿੱਚ ਸੀਨ ਕੱਢਣਾ। ਪਹਿਲਾਂ ਪੁੱਛ ਲਓ ਇਹਨਾਂ ਨੂੰ। ਨਹੀਂ ਸਰ, ਪੁੱਛ ਲਓ ਸਰ ਜੀ, ਬਾਕੀ ਅਗਲਾ ਬਣਾ
ਕੋਈ ਨਹੀਂ, ਬੋਲਣ ਦਿਓ, ਬੋਲਣ ਦਿਓ।
ਸਰ, ਤੁਹਾਡਾ ਇਸ ਲਈ ਨਾਮ ਨਹੀਂ ਹੈ ਨਾ, ਦੇਖੋ ਪਬਲਿਕ ਵਾਸਤੇ ਕੁਝ ਸਰਪ੍ਰਾਈਜ਼ ਵੀ ਤਾਂ ਰਹਿਣਾ ਚਾਹੀਦਾ ਨਾ। ਉਹ ਸਰਪ੍ਰਾਈਜ਼ ਵਾਸਤੇ ਅਸੀਂ ਇਹ ਸਭ ਕੀਤਾ ਨਾ। ਉੱਥੇ ਜਦੋਂ ਪਬਲਿਕ ਜਾਏਗੀ, ਤੁਹਾਡੀ ਫੇਰ ਵਾਹ ਵਾਹ ਦੇਖਿਓ ਕਿੰਨੀ ਜ਼ਿਆਦਾ ਹੋਏਗੀ।
ਮਨ ਇਹੀ ਕਹਿ ਰਿਹਾ ਹੈ ਕਿ ਤੁਸੀਂ ਸ਼ਟਰਾਂ ਵਾਲੇ ਹੋ ਤੇ ਮੂੰਹ ਨੂੰ ਸ਼ਟਰ ਲਾ ਕੇ ਰੱਖੋ। ਜੋ ਤੁਹਾਡਾ ਧੋਖਾ ਹੋ ਗਿਆ ਉਹਨੂੰ ਬਰਦਾਸ਼ਤ ਕਰੋ ਤੇ ਹੋ ਸਕਦਾ ਹੈ ਇਹੀ ਸਰਪ੍ਰਾਈਜ਼ ਲੋਕਾਂ ਲਈ ਸ਼ੁਭ ਹੋ ਜਾਏ, ਤੁਹਾਡੇ ਲਈ ਸ਼ੁਭ ਹੋ ਜਾਏ। ਤੇ ਐਡੀ ਕੋਈ ਸ਼ਕਲ ਵੀ ਨਹੀਂ ਜਿਹਦੀ ਫੋਟੋ ਜ਼ਰੂਰੀ ਹੈ। ਔਰ ਮੇਰੇ ਵਰਗਾ ਤਾਂ ਚੀਕਾਂ ਮਾਰੇ ਕਿ ਮੇਰੀ ਕਿਉਂ ਲਾਈ ਹੈ, ਕਿਉਂਕਿ ਮੇਰੀ ਵੀ ਸ਼ਕਲ ਨਹੀਂ।
ਬਹੁਤ ਚਲਾਕ ਜੱਥਾ ਇਕੱਠਾ ਹੋਇਆ ਹੈ। ਕੋਈ ਇੱਕ ਵੀ ਇਹਨਾਂ ਚੋਂ ਬਰਦਾਸ਼ਤ ਕਰਨ ਦੇ ਲਾਇਕ ਨਹੀਂ ਗਾ।
ਇੱਕ ਤੁਹਾਡੇ ਨਾਲ
ਸਾਰੀ ਉਮਰ ਜਦ ਦੇ ਅਸੀਂ ਇਕੱਠੇ ਹਾਂ ਹੁਣ ਤੱਕ ਭਾਜੀ ਮੈਨੂੰ ਕਹਿੰਦੇ ਰਹੇ ਤੇ ਰਾਜ਼ੀ ਕਰਨ ਵੇਲੇ ਭਾਜੀ ਇਹਨਾਂ ਨੂੰ ਆਹ ਲੱਭ ਗਿਆ। ਸੋ ਅੰਡਰਸਟੂਡ ਹੈ ਕਿ ਇੱਕ ਅੱਛਾ ਟਾਈਟਲ ਹੈ ਔਰ ਸੁਨੇਹਾ ਜਿਵੇਂ ਇਹਨਾਂ ਨੇ ਦੱਸਿਆ ਕਿ ਮੈਂ ਗੱਲਾਂ ਤੋਂ ਹੀ ਅੰਦਾਜ਼ਾ ਲਾ ਰਿਹਾ ਤੁਹਾਡੇ ਜੋ ਕੁਝ ਕਹਿ ਰਹੇ ਹੋ ਕਿ ਅਮਰੀਕਾ 'ਚ ਸ਼ੂਟਿੰਗ ਹੈ ਤੇ ਟਰੰਪ ਨੂੰ ਵੀ ਵਿੱਚ ਪਾ ਲਿਆ ਜੀ ਤਾਂ ਕਿ ਤੁਹਾਡਾ ਸ਼ੂਟਿੰਗ ਦਾ ਸਕੇਜੂਲ ਬੜਾ ਇਨ ਟਾਈਮ ਹੋ ਜਾਏ।
ਟਰੰਪ ਭਾਜੀ ਹੋ ਗਏ ਰਾਜੀ, ਫਿਰ ਇਹਦਾ ਨਾਮ ਭਾਜੀ ਹੋ ਗਏ ਰਾਜੀ।
ਇੱਕ ਟਰੰਪ ਦੀ ਤੇ ਇੱਕ ਨੀਟੂ ਭਾਈ ਦੀ ਫੋਟੋ ਰਹਿ ਗਈ ਬਾਕੀ।
ਹਾਂ, ਇਹ ਉਹਨਾਂ ਤੋਂ ਇਹ ਨਾ ਮਤਲਬ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ। ਟਰੰਪ ਨੂੰ ਕਿਤੇ ਇਹਨਾਂ ਨੇ ਪੰਪ ਦੇ ਦਿੱਤਾ ਨਾ ਤੇ ਫਿਰ ਤੁਸੀਂ ਵੀ ਰਗੜੇ ਜਾਓਗੇ। So I wish this film a great success, and I'm sure because everybody is so experienced and they are seasoned, ਔਰ ਇਹਨਾਂ ਤੋਂ ਮੈਂ ਬਹੁਤ ਉਮੀਦ ਕਰਦਾ, ਚਾਹੇ ਸ਼ੁਗਲੀ ਜੁਗਲੀ, ਕਿਉਂਕਿ ਅਸੀਂ ਬੜੇ ਸਾਲਾਂ ਦੇ ਸਾਡੇ ਸੰਬੰਧ ਨੇ। ਲਖਵਿੰਦਰ ਦਾ ਜ਼ਿਕਰ ਕੀਤਾ, ਅਸੀਂ ਇਕੱਠੇ ਹੀ ਸਟੇਜ ਸ਼ੋਜ਼ ਕਈ ਦਹਾਕੇ ਕਰਦੇ ਰਹੇ। ਨਿਰੰਤਰ ਮਿਹਨਤ ਜਿਹੜੀ ਕਰ ਰਹੇ ਨੇ, ਕਿਉਂਕਿ ਮੈਂ ਟੈਲੀਵਿਜ਼ਨ ਦੇ ਉੱਤੇ as being a producer, program executive sports, ਤੇ ਮੈਂ ਜਦੋਂ ਸਪੋਰਟਸ 'ਚ ਚਲਾ ਜਾਂਦਾ ਸਾਂ ਤਾਂ ਫਿਰ ਇਸ ਪਾਸੇ ਮੈਨੂੰ ਟੁੱਟਣਾ ਪੈਂਦਾ ਸੀ। ਪਰ ਇਹਨਾਂ ਨੇ ਆਪਣਾ ਨਿਰੰਤਰ ਇੱਕ ਸਾਧਨਾ ਕਹਿ ਲਓ, ਸ਼ੁਗਲੀ ਜੁਗਲੀ ਯਾਨੀ ਪ੍ਰਭਪ੍ਰੀਤ ਤੇ ਗੁਰਪ੍ਰੀਤ, ਇਹ ਪਸਰੀਚਾ ਹੈ। ਗੁਰਪ੍ਰੀਤ ਮੇਰਾ ਦੂਜਾ ਵੀ ਬੱਚਾ, ਉਹ ਵੜੈਚ ਹੈ ਔਰ ਇਸ ਵੇਲੇ ਉਹਦੀ ਉਡਾਨ ਘੁੱਗੀ ਵਾਲੀ ਹੈ। ਉਹਦੇ ਲਈ ਤਾਂ ਜ਼ਰੂਰ ਤਾੜੀਆਂ ਮਾਰੋ ਕਿਉਂਕਿ ਉਹ ਵੀ ਸਾਡੇ ਇਸੇ ਪਰਿਵਾਰ ਦਾ ਹਿੱਸਾ ਹੈ। ਇੱਕੋ ਹੀ ਸਬਕ ਇਹਨਾਂ ਨੂੰ ਹਮੇਸ਼ਾ ਜਾਂਦਾ ਰਿਹਾ ਮੈਂ ਇੱਕ ਆਪਣੀ ਜ਼ਿੰਮੇਵਾਰੀ ਦੇ ਤੌਰ ਤੇ ਕਿ ਕਾਕਾ, ਕਦੇ ਵੀ ਇੱਕ ਲੈਵਲ ਤੋਂ ਥੱਲੇ ਲਫ਼ਜ਼ ਨਾ ਵਰਤਿਆ ਜੇ, ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ। This is the reason they are so successful. Gurpreet ਹੈ ਇੱਧਰ, ਮੈਨੂੰ ਯਾਦ ਹੈ ਚਾਚਾ ਅੱਡਾ ਵੇ, ਅਸੀਂ ਜਿਹੜਾ ਨਵੇਂ ਸਾਲ ਦਾ ਗੀਤ ਕੀਤਾ ਸੀ, ਮੈਂ ਗਾਇਆ ਸੀ। ਹਾਲਾਂਕਿ ਲੋਕੀ ਇਹਦੇ ਗੁਣ ਗਾਉਂਦੇ ਨੇ, ਪਰ ਉਹ ਗੀਤ ਮੇਰਾ ਗਾਇਆ ਸੀ। ਔਰ ਫੋਟੂ ਸ਼ਾਹ ਜੀ, ਹਾਂਜੀ।
ਬੜੇ ਸਾਲਾਂ ਬਾਅਦ ਮੈਨੂੰ ਪਤਾ ਲੱਗਾ ਵੀ ਇੰਨਾ ਗਾਇਆ। ਮੈਂ ਸਮਝਦਾ ਮੈਂ ਹੀ ਕੋਲੇ ਗਾਇਆ।
ਸੋ ਇਹ ਇਹਨਾਂ ਦੀ ਸਮਝਦਾਰੀ, ਦਿਆਨਤਦਾਰੀ ਔਰ ਮੈਂ ਸਮਝਦਾ ਕਿ ਐਕਟਿੰਗ ਦੇ ਵਿੱਚ ਨਿਪੁੰਨਤਾ ਹੈ, ਜਿਹਦੇ ਕਰਕੇ ਇਹਨਾਂ ਨੂੰ ਇਹ ਸ਼ੱਕ ਨਹੀਂ ਪੈ ਸਕਿਆ ਕਿ ਇਹਨਾਂ ਨੇ ਨਹੀਂ ਗਾਇਆ। ਅਸੀਂ ਇਕੱਠੇ ਅਮਰੀਕਾ ਦੇ ਸ਼ੋਜ਼ ਵੀ ਕੀਤੇ ਹੋਏ ਆ, ਉਹ ਵੀ ਦਿਨ ਨਹੀਂ ਭੁੱਲਦੇ, ਕੈਨੇਡਾ ਵੀ ਹੈ ਨਾ। ਸੋ ਭੋਟੂ ਸ਼ਾਹ ਜੀ ਵੀ ਨਾਲ ਬੈਠੇ ਆ, ਘੁੱਲੇ ਸ਼ਾਹ ਜੀ ਨੇ। ਇੱਕ ਮੈਂ ਹੀ ਹਾਂ ਜਿਹੜਾ ਗਰੀਬ ਲੱਗਣ ਡਿਆ, ਵਰਨਾ ਸ਼ਾਹ ਤੇ ਬੜੇ ਇਕੱਠੇ ਹੋਏ। ਮੈਨੂੰ ਨਾ ਗੁਰਨਾਮ ਸਿੰਘ ਤੀਰ ਸਾਹਿਬ, ਚਾਚਾ ਚੰਡੀਗੜ੍ਹੀਆ, ਕਿਉਂਕਿ ਸਾਰੀ ਪ੍ਰੈਸ ਬੈਠੀ ਹੈ, I bow my hat to the press because you are the people who can bring anybody so up in the sky. ਤੁਹਾਡਾ ਦੇਣਾ ਨਹੀਂ ਕੋਈ ਦੇ ਸਕਦਾ। ਮੈਂ ਵੀ ਜਦੋਂ ਬੀਕਾਮ ਕੀਤੀ ਸੀ ਦੁਆਬਾ ਕਾਲਜ ਤੋਂ ਤੇ ਨੌਕਰੀ ਦੀ ਭਾਲ ਸੀ। ਮੈਂ 200 ਰੁਪਏ ਦੀ ਨੌਕਰੀ ਇੱਥੇ ਬਤਰਾ ਆਇਲ ਮਿਲ ਹੁੰਦੀ ਸੀ ਸਾਈਨ ਪੈਲ ਸਿਨੇਮੇ ਦੀ ਗਲੀ 'ਚ, 1.5-2 ਮਹੀਨੇ ਕੀਤੀ। ਫਿਰ ਮੈਂ ਪੰਜਾਬ ਕੇਸਰੀ ਦੇ ਵਿੱਚ ਵੀ ਚਲਾ ਗਿਆ ਸਾਂ। ਉੱਥੇ ਡੈਸਕ ਦੇ ਆਲੇ ਦੁਆਲੇ ਸਾਰੇ ਬੈਠੇ ਹੁੰਦੇ ਸੀ ਜਿਹੜੇ ਨਿਊ ਕਮਰਸ। ਮੈਂ ਕੁਝ ਦਿਨ ਉੱਥੇ ਵੀ ਕੰਮ ਕੀਤਾ। ਸੋ ਮੈਂ ਕਹਿ ਸਕਦਾ ਕਿ ਪੱਤਰਕਾਰਤਾ ਦੇ ਨਾਲ ਮੇਰਾ ਵੀ ਸੰਬੰਧ ਰਿਹਾ। So it's a proud privilege for me being one of the family members of yours. ਤੇ ਮੈਂ ਵਧਾਈ ਦਿੰਦਾ ਇਸ ਸਾਰੇ ਗਰੁੱਪ ਨੂੰ। ਇਹ 'ਚ ਲੜਕੀ ਹੀਰੋਇਨ ਹੈ, ਇਹ ਤੇ ਸਾਡੀ ਦੂਰਦਰਸ਼ਨ ਦੀ ਵੀ ਬਹੁਤ ਕਮਾਲ ਦੀ ਐਕਟਰਸ ਰਹੀ ਹੈ। ਔਰ ਜੀਐਸਸੀ
ਮੇਰੇ ਬਾਰੇ ਕੁਝ ਨਾ ਹੀ ਕਹੋ ਤੇ ਚੰਗਾ ਹੈ। ਸ਼ੁਰੂਆਤ ਹੈ, ਪਹਿਲੀ ਫਿਲਮ ਹੈ ਮੇਰੀ।
ਜਿਹਦਾ ਪੈਸਾ ਲੱਗਦਾ ਉਹ ਇਹੀ ਕੁਛ ਹੀ ਬੋਲਦਾ ਹੁੰਦਾ ਹੈ, ਕਿਉਂਕਿ ਉਹਨੂੰ ਸੁਝਦਾ ਹੀ ਕੱਖ ਨਹੀਂ, ਮੈਂ ਸਾਰਾ ਤੇ ਲੁੱਟ ਗਿਆ ਜੀ। ਪਰ ਇੱਥੇ ਲੁੱਟ ਵਾਲਾ ਕੰਮ ਨਹੀਂ ਹੈ। ਇੱਥੇ ਤੁਸੀਂ ਬੁੱਲੇ ਲੁੱਟੋਗੇ, ਇੱਥੇ ਤੁਸੀਂ ਵਾਹਵਾ ਲੁੱਟੋਗੇ। I expect it and
Dilpreet hero.
Dilpreet hero ਹੈ, ਆਪਣੇ ਕਾਕੇ ਸਵਾਰਨ ਰਹੇ ਜੇ। ਸੋ ਬੇਟਾ ਵੀ ਇਹਨਾਂ ਦਾ ਹੀ ਹੈ ਦਿਲਪ੍ਰੀਤ। ਸੋ ਸਾਡਾ ਬੱਚਾ ਉਹ ਔਰ ਬਹੁਤ ਮਿਹਨਤ ਵੀ ਕਰਦਾ ਹੈ। ਇੱਧਰ ਪਰਿਵਾਰ ਦੇ ਹਿੱਸੇ ਵੀ ਆਏ ਨੇ, ਹਰਨੂਰ ਸਿੰਘ ਐਂਡ ਗੁਣਰਾਜ ਸਿੰਘ।
ਲੈ ਇੱਕ ਵਾਰੀ ਉੱਠੋ ਜੀ, ਤਾੜੀਆਂ।
ਉਠੋ ਇਹ ਦੋਨੋਂ।
ਬੇਟੇ ਜੇ ਰੌਣਕੀ ਰਾਮ ਜੀ ਦੇ।
ਵੈਸੇ ਤੁਸੀਂ ਅਖਬਾਰ ਵਾਲਿਆਂ ਨੇ ਹਮੇਸ਼ਾ ਸਾਡੇ ਨਾਲ ਮਜ਼ਾਕ ਕੀਤਾ। ਜਦੋਂ ਬੇਟਾ ਵੱਡਾ ਹੋਇਆ ਨਾ ਤੇ ਹੈਡਲਾਈਨ ਤੁਸੀਂ ਲਾਤੀ ਉਦੋਂ, ਚਾਚੇ ਦੇ ਘਰ ਕਾਕਾ ਹੋਇਆ, ਕਿਸੇ ਨੇ ਨਹੀਂ ਕਿਹਾ ਪਿਓ ਦੇ ਪੁੱਤ ਹੋਇਆ। ਏਡੀਆਂ ਸ਼ੈਤਾਨੀਆਂ ਤੁਸੀਂ ਵੀ ਕਰਦੇ ਹੋ। ਸੋ ਆਈ ਲਵ ਦੈਟ ਜੁਮਲਾ ਜੋ ਤੁਸੀਂ ਹੈਡਲਾਈਨ ਦਿੱਤੀ ਸੀ। ਔਰ Gunraj is a very good writer too, ਔਰ ਯੂਨੀਵਰਸਿਟੀ ਦਾ ਇਹ 2-3 ਸਾਲ ਬੈਸਟ ਐਕਟਰ ਵੀ ਰਿਹਾ। ਦੋਨੋਂ ਕੰਮ ਕਰ ਰਹੇ ਨੇ, ਤੁਹਾਡੀਆਂ ਦੁਆਵਾਂ ਲੈਣ ਵਾਸਤੇ ਆਏ ਨੇ ਕਿ ਪੱਤਰਕਾਰਾਂ ਕੋਲ ਜਿੰਨਾ ਗਿਆਨ ਹੁੰਦਾ ਹੈ, ਇੱਕ ਵਾਰੀ ਹੱਥ ਚੰਗਾ ਸਿਰ ਤੇ ਆ ਜਾਏ, ਕਿਸਮਤ ਚਮਕ ਜਾਂਦੀ ਹੈ। So I thank everyone and specially ਜਿਹੜੇ ਇੱਧਰ ਯਾਰ ਡਿਪਟੀ, ਤੇਰਾ ਨਾਂ ਹਮੇਸ਼ਾ ਤੂੰ ਲੁਕ ਜਾਂਦਾ ਹੈ।
ਕੁੜੀਆਂ ਦੇ ਕੋਲ ਜੇ ਨਹੀਂ ਬੈਠੇਗਾ ਤਾਂ ਸਾਹਮਣੇ ਆ ਜਾਏਗਾ।
ਨਹੀਂ ਪਰੇ।
ਆਹੋ।
ਇਹ ਲੱਗ ਬੈਠਾ ਜੀ।
ਸਾਰੇ ਜਿੰਨੇ ਦੇਖਣ ਵਾਲੇ ਹੁੰਦੇ ਨੇ, ਬਸ ਉਹ ਲੜਕੀਆਂ ਤੱਕ ਜਾਂਦੇ ਨੇ, ਉਹ ਤੋਂ ਬਾਅਦ ਵੀ ਮੁੜ ਜਾਂਦੇ ਨੇ ਵੀ ਇੱਧਰ ਕੌਣ ਕੌਣ ਬੈਠਾ। ਸੋ ਪ੍ਰਭਪ੍ਰੀਤ, ਗੁਰਪ੍ਰੀਤ, ਇੱਧਰ ਤਾਂ ਦੇਖ। ਸੋ ਇਹ ਵੀ ਬੜਾ ਪਿਆਰਾ ਬੱਚਾ ਹੈ ਤੇ ਸਾਡਾ ਸੰਬੰਧ ਚਾਹੇ ਤੇਜੀ ਸੰਧੂ ਜਾਂ ਗੁਰਪ੍ਰੀਤ ਔਰ ਅਸੀਂ ਸਾਲਾਂ ਸਾਲ ਕਈ ਮੇਲੇ ਕੀਤੇ।
ਜੀ ਸਰ।
ਔਰ ਜੇ ਮੇਲਾ ਲੁੱਟਿਆ ਤੇ ਇਹ ਨਹੀਂ ਲੁੱਟਿਆ। ਇਹ ਅੱਜ ਵੀ ਢੋਲ ਪੂਰਾ ਖੜਕਾਉਂਦਾ ਹੈ ਤੇ ਇੱਕ ਵਾਰੀ ਧਮਾਲਾਂ ਪਾਉਂਦਾ ਹੈ। ਸੋ ਸਾਰੇ ਫਿਲਮ ਦੇ ਹਿੱਸੇ ਨੇ, ਮੈਂ ਸਾਰੇ ਹਿੱਸਿਆਂ ਨੂੰ ਮੁਬਾਰਕ ਦਿੰਦਾ ਹੋਇਆ ਕਿ ਇਹ ਜਿੰਨੇ ਹਿੱਸੇ ਜੁੜ ਕੇ ਇੱਕ ਸਾਰੇ ਦਰਸ਼ਕਾਂ ਦੇ ਹਿੱਸੇ ਇੱਕ ਵਧੀਆ ਫਿਲਮ ਪਾਉਣਗੇ। Thank you very much. God bless, God bless all the correspondents. God bless the film team, GS and RBS. Thank you very much.
ਇੱਕ ਹੈ ਜਦੋਂ ਪਿਕਚਰ
ਤੁਹਾਡਾ ਜਿਹੜਾ ਦੌਰ ਸੀਗਾ, ਉਦੋਂ ਕੱਲਾ ਦੂਰਦਰਸ਼ਨ ਸੀ ਤੇ ਲੋਕੀ ਫਿਲਮਾਂ ਪਸੰਦ ਕਰਦੇ ਸੀ। ਅੱਜ ਹਰ ਮਹੀਨੇ 6-7 ਫਿਲਮਾਂ ਰਿਲੀਜ਼ ਹੁੰਦੀਆਂ, ਕੋਈ ਪਸੰਦ ਨਹੀਂ ਆਉਂਦੀ, ਕੀ ਕਰਨਾ? ਤੇ ਜਿਹੜਾ ਤੁਹਾਡਾ ਦੌਰ ਸੀ ਤੇ ਅੱਜ ਦੇ ਦੌਰ 'ਚ, ਕਿਉਂਕਿ ਡਿਜੀਟਲ ਆ ਗਿਆ, ਚਿਮਟੇ ਚੱਲਦੇ ਸੀ।
ਜੀ। ਜੀ ਜੀ
ਕੀ ਕਹਿਣਾ ਚਾਹੁੰਦੇ, ਕਿੰਨਾ ਕੁ ਡਿਫਰੈਂਟ ਹੈ?
ਦੇਖੋ, ਡਿਫਰੈਂਸ ਕਿਉਂਕਿ ਦੂਰਦਰਸ਼ਨ ਬੜੇ ਦਾਇਰੇ 'ਚ ਚੱਲਦਾ ਸੀ, ਇਹ 'ਚ ਤਾਂ ਦੂਜੀ ਰਾਏ ਨਹੀਂ, ਕਿਉਂਕਿ ਫੈਮਿਲੀ ਚੈਨਲ ਸੀ ਔਰ ਇਹਦੇ ਨੋਰਮਸ ਬੜੇ ਸਖਤ ਹੈ, ਜਦ ਕਿ ਜਿਹੜੇ ਬਾਕੀ ਚੈਨਲਸ ਅੱਜ ਦੀ ਡੇਟ 'ਚ ਆਏ ਆ, ਉਹਦੇ ਵਿੱਚ ਕਈ ਕੁਝ ਪਰਿਵਾਰਕ ਨਹੀਂ ਵੀ ਹੁੰਦਾ ਤਾਂ ਵੀ ਨਿਕਲਦਾ ਔਰ ਏਅਰ ਤੇ ਚਲਾ ਜਾਂਦਾ। ਕਾਫੀ ਹੱਦ ਤੱਕ ਜੇ ਡਰਦੇ ਨੇ ਤੁਹਾਡੇ ਤੋਂ, ਹੈ ਨਾ, ਅਖਬਾਰ ਨਵੀਸਾਂ ਤੋਂ ਡਰਦੇ ਨੇ ਤੇ ਉਹ ਫੇਰ ਵੀ ਕੰਟਰੋਲ ਹੈਗਾ, ਅਦਰਵਾਈਜ਼ ਉਹ ਬੋਲਣ ਵੇਲੇ ਉਹ ਤੇ ਪੂਰਾ ਖੁੱਲ੍ਹ ਜਾਣਾ ਚਾਹੁੰਦੇ ਨੇ। ਸੋ ਮੈਂ ਤਾਂ ਹੀ ਤੁਹਾਡਾ ਧੰਨਵਾਦ ਕਰਦਾ ਉਸ ਵੇਲੇ, ਕਿਉਂਕਿ ਇਕੱਲਾ ਦੂਰਦਰਸ਼ਨ ਸੀ, ਉਹਦੀ ਜ਼ਿੰਮੇਵਾਰੀ ਸੀ ਸਰਕਾਰੀ ਤੌਰ ਤੇ, ਕਿਉਂਕਿ ਸਰਕਾਰੀ ਅਦਾਰਾ ਰਿਹਾ ਤੇ ਪੁੱਛਣ ਵਾਲੇ ਬੜੇ ਸੀ। ਪਰ ਪ੍ਰਾਈਵੇਟਾਈਜ਼ ਹੋਣ ਤੋਂ ਬਾਅਦ ਫਿਰ ਜੇ ਕੋਈ ਉਹਨਾਂ ਦੇ ਵਿਰੁੱਧ ਵੀ ਜਾਂਦਾ ਹੈ ਤੇ ਕਈ ਵਾਰੀ ਉਹ ਵਕੀਲ ਐਸੇ ਕਰਕੇ ਆਪਣੇ ਆਪ ਨੂੰ ਜਸਟੀਫਾਈ ਕਰਦੇ ਰਹਿੰਦੇ ਨੇ। ਇੱਥੇ ਉਹੋ ਜਿਹੀ ਜਸਟੀਫਿਕੇਸ਼ਨ ਕੋਈ ਨਹੀਂ ਸੀ। ਇਹ ਨਹੀਂ ਕਿ ਜਿਹੜੇ ਨਵੇਂ ਚੈਨਲ ਆ ਗਏ ਹੈ ਉਹਦੇ 'ਚ ਹੁਣ ਕਪਿਲ ਸਾਡਾ ਬੱਚਾ ਹੈ, ਸਾਡੇ ਚੋਂ ਹੀ ਗਿਆ ਹੈ ਨਾ, ਗਿੰਨੀ ਵੀ ਮੇਰੀ ਸਟੂਡੈਂਟ ਰਹੀ ਹੈ ਔਰ ਮੈਂ ਕਈ ਵਾਰੀ ਦੇਖਦਾ ਹੁੰਦਾ ਵੀ ਉਹ ਕਿਉਂ ਨਹੀਂ ਐਂਕਰ ਕਰ ਰਹੀ ਉਸੇ ਚੈਨਲ ਦੇ ਉੱਤੇ ਜਾਂ ਜਿੱਥੇ ਵੀ ਇਕੱਠੇ ਕਿਉਂ ਨਹੀਂ ਕਰਦੇ, ਕਿਉਂਕਿ ਆਈ ਆਲਵੇਜ਼ ਫੀਲ ਕਿ Ginni is much better actor than Kapil. ਮੈਂ ਅੱਜ ਵੀ ਇੱਥੇ ਸੱਚ ਦੱਸਣਾ ਚਾਹੁੰਦਾ, ਇਹ 'ਚ ਕੋਈ ਸ਼ੱਕ ਨਹੀਂ ਕਿ ਕਪਿਲ ਬਹੁਤ ਕਮਾਲ ਕਰ ਰਿਹਾ ਔਰ ਇਸ ਵੇਲੇ ਦੁਨੀਆ ਦਾ ਸਰਪ੍ਰਸਤ ਹੈ। ਔਰ ਮੈਨੂੰ ਇਹ ਵੀ ਖੁਸ਼ੀ ਹੈ, ਮੈਂ ਹੌਸਲਾ ਦੇਣ ਵਾਸਤੇ ਕਹਿਣਾ ਚਾਹੁੰਦਾ ਕਿ ਕਪਿਲ ਸ਼ਰਮਾ ਦੀ ਵੀ ਫੋਟੋ ਇਹਦੇ ਤੇ ਨਹੀਂ ਲੱਗੀ।
ਔਰ ਫਿਲਮ 'ਚ ਵੀ ਨਹੀਂ ਹੈਗਾ ਜੀ, ਇਹ ਤੇ ਫਿਲਮ 'ਚ ਵੀ ਹੈਗਾ। ਸੋ ਸ਼ਟਰਾਂ ਵਾਲਿਓ, ਤੁਸੀਂ ਖੁਸ਼ ਰਹੋ।
ਆਮ ਤੌਰ ਤੇ ਦੇਖਿਆ ਜਾਂਦਾ ਕਿ ਜਦੋਂ ਪਿਕਚਰ ਰਿਲੀਜ਼ ਹੁੰਦੀ ਹੁੰਦੀ ਹੈ ਨਾ, ਉਦੋਂ ਮੀਡੀਆ ਦੇ ਸਾਹਮਣੇ ਆਉਂਦੇ ਆ। ਹਜੇ 2 ਮਹੀਨੇ ਤੁਸੀਂ ਕਹਿੰਦੇ ਰਹਿੰਦੇ, ਹਜੇ ਅਮਰੀਕਾ ਦੇ ਵਿੱਚ ਵੀ ਇਹਦੀ ਸ਼ੂਟਿੰਗ ਹੋਣੀ। ਅੱਜ ਫਿਰ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਉਹਦਾ ਕੀ ਮਕਸਦ ਹੈ?
ਦੇਖੋ ਜੀ, ਪ੍ਰੈਸ ਕਾਨਫਰੰਸ ਤਾਂ ਇਹਨਾਂ ਨੇ ਕੀਤੀ ਹੈ, ਮੈਂ ਤੇ ਇੱਕ ਦਾਸ ਬਣ ਕੇ ਆਇਆ। ਇਹ ਤਾਂ ਜੀਐਸ ਜੀ ਜਾਣਨ ਜਾਂ ਤੁਹਾਡਾ ਸਵਾਲ ਜਾਣੇ ਵੀ ਇਹ ਇਹਨਾਂ ਦੇ ਅੰਦਰੋਂ ਕੀ ਕਢਾਉਣਾ ਚਾਹੁੰਦੇ ਹੋ। ਮੈਂ ਸਮਝਦਾ ਕਿ ਜੇ ਪਹਿਲਾਂ ਵੀ ਰੌਲਾ ਪੈ ਜਾਏ, ਕਮ ਸੇ ਕਮ ਇਹਨਾਂ ਤੇ ਜ਼ਿੰਮੇਵਾਰੀ ਤਾਂ ਪੈ ਜਾਏਗੀ ਕਿ ਅਖਬਾਰ ਇਹਨਾਂ ਤੋਂ ਤਵੱਕੋ ਕਰਦੀ ਹੈ ਕਿ ਕੋਈ ਚੰਗਾ ਸੁਥਰਾ ਕੰਮ ਕਰਨਗੇ। ਇਹ ਵੀ
ਇਹਦਾ ਛੋਟਾ ਜਿਹਾ ਰੀਜ਼ਨ ਮੈਂ ਦੇ ਦਿਆਂ ਕਿ ਕੱਲ ਮੈਂ ਜਾ ਰਿਹਾ ਵਾਪਸ, ਉੱਥੇ ਸ਼ੂਟਿੰਗ ਹੋਣੀ ਹੈ ਤੇ ਮੈਂ ਇੱਥੇ 3 ਮਹੀਨੇ ਹੋ ਗਏ ਫਿਲਮ ਦਾ ਕੰਮ ਕਰਦਿਆਂ ਸਾਰਾ। ਤਾਂ ਮੇਰਾ ਆਪਣਾ ਇੱਕ YouTube ਤੇ ਚੈਨਲ ਵੀ ਮੈਂ ਬਣਾਇਆ, ਪੋਡਕਾਸਟ ਕਰਦਾ ਪਿਆ ਮੈਂ ਦਿੱਲੀ 'ਚ ਫਾਈਨੈਂਸ਼ੀਅਲ ਮਾਰਕੀਟ ਦੇ ਉੱਤੇ, ਤੇ ਮੈਂ ਕਾਫੀ ਬਿਜ਼ੀ ਰਿਹਾ। ਕੱਲ ਮੈਂ ਜਾਣਾ ਤੇ ਮੈਂ 2-3 ਮਹੀਨੇ ਘੱਟੋ ਘੱਟ ਉੱਥੇ ਆਪਣੀ ਵਾਈਫ ਦੇ ਕੋਲ ਰਹਿਣਾ, ਨਹੀਂ ਤਾਂ ਮੇਰਾ ਤਲਾਕ ਨਾ ਹੋ ਜੇ। ਤੇ ਇਸ ਕਰਕੇ ਇਹਨਾਂ ਨੇ ਪੋਸਟਰ ਰਿਲੀਜ਼ ਕਰਨਾ ਸੀ, ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਮੇਰੇ ਹੁੰਦਿਆਂ ਹੁੰਦਿਆਂ ਇਹ ਕੰਮ ਕਰ ਦਿੱਤਾ ਜਾਏ, ਇਹ ਰੀਜ਼ਨ ਹੈ।